ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਜੀ ਫਤਿਹਗੜ੍ਹ ਸਾਹਿਬ ਵਿਸਾਖੀ ਤੇ। ਅੱਜ ਹੈਗਾ 13 ਅਪ੍ਰੈਲ, 13 ਅਪ੍ਰੈਲ ਦੀ ਵਿਸਾਖੀ ਅੱਜ। ਰਸ਼ ਦੇਖੋ ਕਿੰਨਾ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ।
ਹਲੇ ਵੀ ਇੰਨੇ ਸਟਾਰਟ ਨਹੀਂ ਨਾ ਹੋਏ ਹੈਗੇ।
ਬਹੁਤ ਭੀੜ ਆ। ਇੱਧਰ ਮੈਨੂੰ ਆ ਰਿਹਾ ਪਿੱਛੇ। ਵਿਸਾਖੀ ਦੇ ਪਰ 13 ਅਪ੍ਰੈਲ ਵਿਸਾਖੀ ਵਾਲਾ ਦਿਨ ਹੈਗਾ ਸੰਡੇ। ਭੀੜ ਬਹੁਤ ਹੋਈ ਵੀ ਆ। ਹੁਣ ਆਪਾਂ ਚੱਲੇ ਆ ਜੀ ਦੇਗ ਕਰਾਉਣ। ਇੱਧਰ ਮੰਨੂ ਆ ਰਿਹਾ। ਉਹਨੂੰ ਯਾਰ ਮੈਂ ਆਪਾਂ ਤਾਂ ਪੈਸੇ ਨਹੀਂ ਦੇਣੇ। ਇੱਧਰ ਚੱਲਦੇ ਜੀ ਦੇਗ ਦੀ ਪਰਚੀ। ਆਪਾਂ ਕਰਾਉਣਾ ਦੇਗ। ਇੱਧਰ ਪਰਚੀ ਮਿਲਦੀ ਆ, ਇਹ ਪਰਲੇ ਪਾਸੇ ਦੇਗ ਮਿਲੂਗੀ। ਪੜ੍ਹ ਲੈ, ਪੜ੍ਹ ਕੇ ਦੇਖ ਲਿਆ ਕਰ। ਬਾਈ ਮੰਨੂ ਯਾਰ ਦੇਗ ਕਰਾਉਣ। ਉਹ ਖੜਾ ਮੰਨੂ। ਇੱਧਰ ਆ ਗਿਆ ਜੋੜਾ ਘਰ, ਬਰਫੀ ਘਰ, ਜੋੜਾ ਘਰ। ਚੇਂਜ ਕਰਤਾ, ਪਹਿਲਾਂ ਉਹ ਪਰਲੇ ਪਾਸੇ ਹੁੰਦਾ ਸੀਗਾ। ਉੱਧਰ ਹੁੰਦਾ ਸੀਗਾ ਨਾ। ਹੁਣ ਲੱਗ ਗਿਆ ਜੀ ਮੰਨੂ ਦੇਗ ਕਰਾਉਣ। ਲਓ ਜੀ, ਮੰਨੂ ਨੇ ਦੇਗ ਕਰਾ ਲਈ, ਆ ਗਿਆ ਦੇਗ ਲੈ ਕੇ। ਭੀੜ ਬਹੁਤ ਹੈ ਜੀ ਵਿਸਾਖੀ ਵਾਲੇ ਦਿਨ। ਮੱਥਾ ਟੇਕਣ ਬੜੀ ਭੀੜ ਲੱਗੀ ਹੈ। ਦੇਖੋ ਜੀ ਕਿੰਨਾ ਰਸ਼ ਹੋਇਆ ਹੋਇਆ। ਬੀਬੀਆਂ ਲੱਗੀਆਂ ਗੱਪਾਂ ਮਾਰਨ। ਇੱਧਰ ਦਰਬਾਰ ਸਾਹਿਬ ਦੀਆਂ ਟਹਿਰਾਂ ਆ ਗਈ।
ਕੀ ਕਹਿੰਦੇ ਨੇ?
ਤੇ ਭੋਗ ਲਾਤਾ ਇੱਧਰ ਦੇਗ ਨੂੰ ਆਪਾਂ ਨੂੰ। ਮੰਨੂ ਖੜਾ ਹੀ ਉੱਧਰ। ਆਉਣਾ ਹੀ ਆ। ਜਿਹੜੀ ਆ ਪੰਜਾਬੀ ਸਮਝ ਆਊਗੀ ਉਹ।
ਬਾਬੇ ਨੇ ਫੋਨ ਫੜ ਲੈਣਾ। ਦੇਖ ਲੈ, ਸਾਈਡ ਤੇ ਚੱਲਦੇ ਆ।
ਇਹ ਭੀੜ ਬਹੁਤ ਆ ਵਿਸਾਖੀ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ।
ਲਓ ਜੀ, ਆਪਾਂ ਅੰਦਰ ਮੱਥਾ ਟੇਕਿਆ, ਬੜੀ ਭੀੜ ਆ। ਹੁਣ ਆ ਗਏ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਣ। ਲਓ ਜੀ, ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਿਆ। ਹੋ ਜਾਂਦਾ ਮੈਨੂੰ ਬੜਾ ਰਸ਼ ਹੋਇਆ ਵਿਸਾਖੀ ਕਰਕੇ। ਇੱਧਰ ਆ ਗਿਆ ਦਰਬਾਰ ਸਾਹਿਬ। ਵਿਸਾਖੀ ਕਰਕੇ ਭੀੜ ਬਹੁਤ ਆ ਅੱਜ। ਮੱਥਾ ਟੇਕ ਤਾਂ ਲਿਆ। ਤੁਸੀਂ ਰਾਤ ਦਾ ਸਮਾਂ, ਚਿੜੀਆਂ ਦੇ ਲਾ ਚੀਂ ਚੀਂ ਕਰਦੀਆਂ ਨੇ। ਲਓ ਜੀ, ਇੱਧਰ ਆ ਗਏ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਥਾਨ ਹੈ ਜੀ। ਭੀੜ ਦੇਖੋ ਕਿੰਨੀ ਆ, ਬਹੁਤ ਰਸ਼ ਹੋਇਆ ਪਿਆ। ਤੇ ਹੁਣ ਚੱਲਦੇ ਹਾਂ ਆਪਾਂ ਦੇਗ ਲੈਣ, ਦੇਗ ਤੇ ਵੀ ਬਹੁਤ ਭੀੜ ਆ। ਆਪਾਂ ਹੁਣ ਚੱਲੇ ਜੀ ਦੇਗ ਲੈਣ। ਮੰਨੂ ਵੀ ਆ ਗਿਆ ਆਪਣੇ ਨਾਲ। ਭੀੜ ਦੇਖੋ।
ਵਾਹਿਗੁਰੂ।
ਭੀੜ। ਛੋਟੀ ਨਾਲ ਇੱਧਰ ਖੜੀ ਆ, ਇੱਧਰ ਮਰਜੀ ਆ ਜਾਣਾ। ਲਓ ਜੀ, ਆਪਾਂ ਹੁਣ ਲੱਗਾ ਕੜਾਹ ਪ੍ਰਸਾਦ ਦੇਗ ਲੈਣ। ਕੀ ਲਓ ਜੀ, ਹੁਣ ਆਪਾਂ ਕਰ ਲਿਆ ਬੈਕ ਕੈਮਰਾ ਔਨ ਤੇ ਹੁਣ ਚੱਲੇ ਆਪਾਂ ਲੰਗਰ ਛਕਣ। ਤੇ ਮਾਤਾ ਗੁਜਰੀ ਲੰਗਰ ਹਾਲ, ਭੀੜ ਦੇਖੋ ਤੁਸੀਂ, ਲੰਗਰ ਹਾਲ 'ਚ ਬਹੁਤ ਭੀੜ ਆ। ਦਰਬਾਰ ਸਾਹਿਬ ਇੱਧਰ ਬਹੁਤ ਭੀੜ ਆ ਅੱਜ ਵਿਸਾਖੀ ਕਰਕੇ। ਲੰਗਰ ਹਾਲ 'ਚ ਭੀੜ ਦੇਖੋ, ਰਸ਼ ਬਹੁਤ ਆ, ਭੀੜ ਲੰਗਰ ਹਾਲ 'ਚ ਦੇਖੋ। ਆਹ ਮਾਤਾ ਗੁਜਰੀ ਲੰਗਰ ਹਾਲ, ਇੱਧਰ ਮੰਨੂ ਤੁਰਿਆ ਜਾਂਦਾ। ਹੁਣ ਚੱਲੇ ਆਪਾਂ ਲੰਗਰ ਛਕਣ। ਭੀੜ ਹੈ ਬਹੁਤ ਲੰਗਰ ਹਾਲ 'ਚ। ਇੱਧਰ ਆ ਗਈ ਠੱਡਾ ਬੁਰਜ।
ਇੱਧਰ ਆ ਗਿਆ ਜੀ ਲੰਗਰ ਹਾਲ।
ਫੋਨ ਦੱਬ ਲਓ।
ਬਾਬਾ ਜੀ, ਥਾਲ ਤੇ ਭੀੜ ਦੇਖੋ ਉੱਧਰ। ਇੱਧਰ ਚਾਹ ਦਾ ਲੰਗਰ ਚੱਲਦਾ ਜੀ। ਬਾਈ ਬੜੀ ਭੀੜ ਆ, ਬੜਾ ਇੱਕੋ ਥਾਲ ਲੈ ਕੇ ਆਉਂਦੇ ਨੇ ਯਾਰ। ਬੜੀ ਰਸ਼ ਆ ਬਈ ਅੱਜ। ਲੰਗਰ ਹਾਲ ਖੁੱਲ੍ਹ ਗਿਆ, ਲੰਗਰ ਹਾਲ ਖੁੱਲ੍ਹ ਗਿਆ। ਬਾਈ ਬੜਾ ਧੱਕਾ ਪੈ ਰਿਹਾ, ਇੱਕੋ ਦਮ ਵੜ ਜੀ ਹੁਣ। ਓਏ, ਬੜਾ ਧੱਕਾ ਵੱਜ ਰਿਹਾ ਬਾਈ। ਓਏ ਬਹੁਤ ਭੀੜ ਆ। ਓਏ ਬਾਈ। ਬਹੁਤ ਭੀੜ ਦੇਖੋ।